ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਹਰਵੇਲ ਸਿੰਘ ਦੇ ਕੋਲ। ਤੇ ਦੋਸਤੋ, ਅੱਜ ਚਾਰ ਮੱਝਾਂ ਤੁਹਾਨੂੰ ਦਿਖਾ ਦੇਣੀਆਂ ਨੇ। ਨੀਲੀ ਰਾਵੀ ਦੇ ਪਸ਼ੂ ਜਿਹੜੇ ਆ ਦੋਸਤੋ, ਅੱਜ ਵੀ ਕਮਾਲ ਦੇ ਵੀਰ ਦੇ ਕੋਲ ਝੋਟੀਆਂ ਤੇ ਮੱਝਾਂ ਆਈਆਂ ਨੇ। ਪੂਰੀ ਗੱਲਬਾਤ ਕਰ ਲਾਂਗੇ ਬਾਈ ਹਰਵੇਲ ਦੇ ਨਾਲ। ਸੋ ਡਿਟੇਲ ਜਿਹੜੀ ਦੋਸਤੋ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਮਝ ਵਿੱਚ ਆ ਸਕੇ। ਅੱਜ ਦੋਸਤੋ 17 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਜੇ, ਕੋਈ ਦੁਪਹਿਰ ਦੇ ਦੋਸਤੋ 1 ਵਜੇ ਦਾ ਸਮਾਂ ਹੈ, ਠੀਕ ਹੈ ਜੀ। ਤੇ ਮੱਝਾਂ ਦੋਸਤੋ ਇਸੇ ਤਰ੍ਹਾਂ ਚੰਗੀ ਕੁਆਲਿਟੀ ਦੀਆਂ ਆਉਂਦੀਆਂ ਨੇ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਨੀਲੀ ਰਾਵੀ ਦੇ ਪਸ਼ੂ ਅੱਜ ਤੁਹਾਨੂੰ ਦਿਖਾ ਦਨੇ ਆ ਦੋਸਤੋ, ਠੀਕ ਆ। ਆਜੋ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਠੀਕ ਠਾਕ ਜੀ। ਅੱਛਾ ਹਰਵੇਲ ਭਾਈ, ਅੱਜ ਪਸ਼ੂ ਆਪਣੇ ਕੋਲ ਚਾਰ ਮੱਝਾਂ ਆ ਗਈਆਂ ਵਿਕਾਊ।
ਚਾਰ ਮੱਝਾਂ ਸੰਧੂ ਸਾਹਿਬ, ਤਿੰਨ ਨੀਲੀ ਦੀਆਂ ਨੇ, ਇੱਕ ਮੀਣੀ ਨੀਲੀ ਵੀ ਸਪੈਸ਼ਲ ਪੀਸ ਹੈਗਾ ਵਿੱਚ।
ਹਾਂ, ਅੱਛਾ,
ਤਾਂ ਤਕਰੀਬਨ ਇੱਕ ਦੂਜੀ ਤੋਂ ਵੱਧ ਕੇ ਸਾਰੀਆਂ ਚੰਗੀਆਂ ਨੇ।
ਠੀਕ ਹੈ ਜੀ।
ਤਾਂ ਇੱਕ ਦਾ ਬੱਚਾ ਮਰਿਆ ਵਾ, ਉਹ ਵੀ ਨਾਲ ਆਪਾਂ ਦਿਖਾਵਾਂਗੇ, ਉਹ ਸੂਈ ਹੈ।
ਠੀਕ ਆ। ਗੱਭਣ ਕਿੰਨੀਆਂ ਨੇ?
ਆ ਤਿੰਨ ਗੱਭਣਾਂ ਨੇ, ਇੱਕ ਦਾ ਬੱਚਾ ਮਰਿਆ, ਮਹੀਨੇ ਕੁ ਦਾ ਸੂਆ।
ਹਾਂ, ਠੀਕ ਹੈ ਜੀ। ਸੋ ਪਹਿਲੇ ਨੰਬਰ ਤੋਂ ਦੋਸਤੋ ਆਪਾਂ ਸਟਾਰਟ ਕਰ ਦਿੰਨੇ ਆ, ਠੀਕ ਹੈ। ਤੇ ਮੱਝ ਚੰਗੀ ਆ, ਝੋਟੀ ਮੰਨ ਸਕਦਾ ਕੋਈ ਵੀਰ ਮੱਝ ਸਮਝ ਲੈ। ਬਾਕੀ ਸੂਆ ਪੁੱਛਦੇ ਆ। ਹਰਵੇਲ ਬਾਈ, ਸੂਆ ਕਿੰਨਵਾਂ ਸੂਗੀ ਇਹ?
ਸੰਧੂ ਸਾਹਿਬ ਦੂਜਾ ਸੂਆ ਸੂਈ ਹੈ, ਸੂਣਾ ਸੌਰੀ ਇਹਨੇ।
ਹਾਂਜੀ,
ਜਿਹੜਾ ਇਹਦਾ ਸੂਣ ਦਾ ਸਮਾਂ ਵਾ ਉਹ ਕਰੀਬ 10 ਦਿਨ ਖੜੂਗੀ ਹਜੇ, ਤੇਪਾ ਜਿਹੜਾ ਸ਼ਹਿਦ ਆ ਰਿਹਾ ਵਾ।
ਠੀਕ ਹੈ ਜੀ।
ਚੋਣ ਇੱਕ ਨੰਬਰ ਪੋਲੀ ਆ, ਜਿਹੜੀ ਆਪਾਂ ਤਿੱਪ ਕੇ ਲੈ ਕੇ ਆਏ ਆ, ਤਾਂ ਤਿੱਪਣ ਬਹੁਤ ਵਧੀਆ ਆਈ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤਾਂ ਅੱਗੇ ਅਲਬਖਸ਼ ਤੋਂ ਗੱਭਣ
ਅੱਗੇ ਦੋਸਤੋ ਅਲਬਖਸ਼ ਤੋਂ ਗੱਭਣ ਆ, ਠੀਕ ਹੈ।
ਆਪਣਾ PDF Jagraon champion ਰਿਹਾ ਸੀਗਾ।
ਤੇ ਮੋਸਟਲੀ ਸਾਰੇ ਵੀਰਾਂ ਨੂੰ ਪਤਾ ਹੈ, ਠੀਕ ਹੈ ਜੀ, ਅਲਬਖਸ਼ ਤੋਂ ਅੱਗੇ ਗੱਭਣ ਆ। ਸੂਆ ਦੂਜਾ ਝੋਟੀ ਨੇ ਸੂਣਾ, ਠੀਕ ਆ। ਤੇ ਬਾਕੀ ਬਿਲਕੁਲ ਰਾਜੀ ਆ, ਵਜਨ ਵੁਜਨ ਪੂਰਾ ਹੈ ਝੋਟੀ ਦਾ। ਸੋ ਬਾਕੀ ਨਿਸ਼ਾਨੀਆਂ ਵੀ ਪ੍ਰੋਪਰ ਆ ਜੀ, ਠੀਕ ਆ। ਤੇ ਥੋੜਾ ਜਿਹਾ ਹੋਰ ਬਾਹਰ ਕੱਢ ਕੇ ਦਿਖਾ ਦਈਏ ਜੀ, ਅੱਗੋਂ ਘੁਮਾ ਲਿਓ।
ਸੰਧੂ ਸਾਹਿਬ ਚੰਗੀ ਹੈਵੀ ਬਾਡੀ ਦੇ ਵਿੱਚ ਆ, ਫੁੱਲ ਵਜਨ ਆ, ਪਿੱਠ ਪੁੜਾ ਦੇਖੋ ਇਹਦਾ, ਚੰਗੀ ਚੌੜਾਈ ਆ,
ਭਾਰਾ ਸਰੀਰਕ ਬਣਤਰ ਬੜੀ ਭਾਰੀ ਆ। ਵਜਨ ਵੁਜਨ ਦੋਸਤੋ ਤੁਸੀਂ ਵੇਖ ਸਕਦੇ ਜੀ, ਠੀਕ ਆ। ਤੇ ਥਣ ਥੂਣ ਦੀ ਕੁਆਲਿਟੀ ਚੰਗੀ ਆ ਜੀ, ਆਹ ਦੇਖੋ, ਠੀਕ ਹੈ ਜੀ।
ਅੱਗੋਂ ਮੂੰਹ ਮੱਥਾ ਹਰ ਇੱਕ ਚੀਜ਼ ਨੂੰ ਕਵਰ ਕਰਦੀ।
ਬਾਕੀ ਆਹ ਫੇਸ ਕੁਆਲਿਟੀ ਤੇ ਵੇਖੋ।
ਸ਼ੋ ਕੁਆਲਿਟੀ ਕਹਿ ਸਕਦੇ ਆਪਾਂ ਇਹਨੂੰ।
ਦਿਨ ਕਿੰਨੇ ਕੁ ਲੈਂਦੀ ਆ?
ਸੰਧੂ ਸਾਹਿਬ 10 ਦਿਨ ਅੰਦਾਜ਼ਾ, ਹਫਤਾ ਲੱਗ ਸਕਦਾ ਹੈ ਹੀ ਹੈ।
10 ਕੁ ਦਿਨ। ਹਾਂ, ਹਫਤਾ 10 ਦਿਨ ਹਜੇ ਦੋਸਤੋ ਖੁੱਲੇ ਡੁੱਲੇ ਲੈ ਜੂਗੀ, ਠੀਕ ਆ। ਬਾਕੀ ਆਰਡਰ ਦੀ ਕੁਆਲਿਟੀ ਵੇਖੋ, ਬਿਲਕੁਲ ਚੌਰਸ ਲੇਵਾ ਤੇ ਕਸਮਾ ਲੇਵਾ ਹੋਊਗਾ ਦੋਸਤੋ, ਠੀਕ ਆ।
ਚੰਗੀ ਬਣੀ।
ਚੰਗੇ ਦੁੱਧ ਦੀ ਉਮੀਦ ਕਰ ਸਕਦੇ ਹਾਂ ਆਪਾਂ ਇਸ ਝੋਟੀ ਤੋਂ, ਠੀਕ ਆ। ਦੂਜਾ ਸੂਆ ਸੂਣਾ, ਅਲਬਖਸ਼ ਸੀਮਨ ਤੋਂ ਬਾਈ ਜਾਂਦਾ ਵੀ ਅੱਗੇ ਗੱਭਣਾ, ਠੀਕ ਆ।
ਸੰਧੂ ਸਾਹਿਬ ਪਹਿਲੇ ਸੂਏ 12.5 ਲੀਟਰ ਦੀ ਇਹਨੇ ਚਵਾਈ ਕਰਾਈ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲੈ ਆਓ ਬਾਈ ਹਰਵੇਲ ਸਿੰਘ।
ਸੰਧੂ ਸਾਹਿਬ ਚੰਗੇ ਦੁੱਧ ਦੀ ਉਮੀਦ ਕਰਦੇ ਆ ਆਪਾਂ।
ਸੋ ਇਸੇ ਤਰ੍ਹਾਂ ਦੀ ਕੁਆਲਿਟੀ ਜਿਹੜੀ ਆ ਦੋਸਤੋ ਇਸ ਘਰੇ ਆਉਂਦੀ ਰਹਿੰਦੀ ਆ, ਠੀਕ ਆ। ਮੱਝਾਂ ਕਾਫੀ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਈਆਂ ਨੇ, ਉਹਨਾਂ ਦੇ ਹਾਣ ਪ੍ਰਵਾਨ ਵਾਲੀ ਜਿਹੜੀ ਦੋਸਤੋ ਇਹ ਵੀ ਝੋਟੀ ਹੈਗੀ ਆ, ਚੰਗੀ ਰਾਜੀ ਵਜਨਦਾਰ ਪੂਰੀ ਖਬਰਦਾਰ, ਠੀਕ ਹੈ ਜੀ। ਸੋ ਨਿੱਗਰ ਆ, ਪਿੱਠ ਪੁੱਠਾ ਤੁਸੀਂ ਵੇਖ ਸਕਦੇ ਥੱਬਿਆਂ ਦੇ ਥੱਬੇ, ਤੇ ਲੇਵਾ ਹਵਾਨਾ ਜਿਹੜਾ ਦੋਸਤੋ ਹਜੇ ਜੇਕਰ 5-7 ਦਿਨ ਹਫਤਾ 10 ਦਿਨ ਕੱਢ ਗਈ ਤਾਂ ਲੇਵਾ ਤੁਸੀਂ ਆਪ ਆਈਡੀਆ ਲਾ ਲਿਓ, ਠੀਕ ਹੈ ਜੀ।
ਬਹੁਤ ਜਿਹੜਾ ਚੀਪਾ ਸੰਧੂ ਸਾਹਿਬ ਜੇ ਬਿਲਕੁਲ ਸ਼ਹਿਦ ਆ ਰਿਹਾ, ਬੌਲਾ ਨਹੀਂ ਭੰਨਿਆ। ਪਸ਼ੂ 8-10 ਦਿਨ ਪਹਿਲਾਂ ਬੌਲਾ ਭੰਨ ਜਾਂਦਾ, ਤਾਂ ਹਜੇ ਬਹੁਤ ਜ਼ਿਆਦਾ ਬਣੂਗੀ।
ਹਾਂ
ਆ ਦੁੱਧ ਵਾਲੀਆਂ ਨਿਸ਼ਾਨੀਆਂ ਤੁਸੀਂ ਦੇਖੋ, ਬਿਲਕੁਲ ਟਾਈਟ ਲੇਵੇ ਦੀ ਆ, ਫੁੱਲ ਭਰੂਗੀ ਹਜੇ।
ਠੀਕ ਹੈ ਜੀ, ਠੀਕ ਹੈ ਜੀ। ਹਾਂ ਲਓ ਜੀ, ਵੀ ਪਸੰਦ ਆਊਗੀ, ਗੱਲ ਕਾਹਦੀ ਆ ਦੋਸਤੋ, ਛੱਡ ਕੇ ਨਹੀਂ ਕੋਈ ਵੀਰ ਜਾਊਗਾ ਜਿਹੜਾ ਆਊਗਾ, ਠੀਕ ਹੈ ਜੀ।
ਕੋਈ ਵੀ ਚੀਜ਼ ਨਹੀਂ,
ਵੀ ਬਹੁਤੇ ਵੀਰ ਇਹੋ ਜਿਹੀ ਚੀਜ਼ ਲੱਭਦੇ ਆ ਤੇ ਬਿਲਕੁਲ ਤੁਹਾਡੀਆਂ ਆਸਾਂ ਦੇ ਜਿਹੜੀ ਦੋਸਤੋ ਖਰੀ ਉਤਰਨ ਵਾਲੀ ਆ ਝੋਟੀ ਤੁਹਾਨੂੰ ਆਪਾਂ ਦਿਖਾ ਰਹੇ ਆ।
ਬਰੀਡ ਦੇ ਪਰਪਸ ਨੂੰ ਵਧੀਆ।
ਹਰਵੇਲ ਬਾਈ ਕੀ ਮੁੱਲ ਕਰਦੇ ਲੈਣ ਦੇਣ?
ਮੁੱਲ ਸੰਧੂ ਸਾਹਿਬ ਇਹਦਾ 1.12 ਵਾ, ਉਹ ਚੋਂ ਮਾਣ ਤਾਣ ਆਪਾਂ ਕਰਾਂਗੇ।
ਹਾਂਜੀ, 1.12 ਚੋਂ,
ਬਿਲਕੁਲ ਜੀ ਸੰਧੂ ਸਾਹਿਬ, ਕੋਈ ਸ਼ੱਕ ਹੀ ਨਹੀਂ ਹੈ ਇਹਦੇ ਵਿੱਚ। ਜਿੱਥੇ ਮਰਜ਼ੀ ਕੋਈ ਇਹਨੂੰ ਪਾਸ ਚੈੱਕ ਪਾਸ, ਜਿਹੜੇ ਤਰੀਕੇ ਨਾਲ ਵੀ ਆਪਾਂ ਬਰੀਡ ਵਾਈਜ਼ ਵੀ ਗੱਲ ਕਰੀਏ ਤਾਂ।
ਠੀਕ ਹੈ ਜੀ। ਬਾਕੀ ਅੱਗੇ ਹੋਰ ਵਾਧੇ ਬੰਦੀ ਵਾਲੀ ਗੱਲ ਆ ਦੋਸਤੋ, ਬਖਸ਼ ਸੀਮਨ ਤੋਂ ਗੱਭਣਾ ਜੇਕਰ ਕੱਟੀ ਆਉਂਦੀ ਆ, ਕੱਟਾ ਚਲੋ ਨੈਚੁਰਲੀ ਪ੍ਰੋਸੈਸ ਆ ਦੋਸਤੋ, ਆਪਾਂ ਛੱਡ ਦਿੰਦੇ ਆ, ਫਿਲਹਾਲ ਬੱਚਾ ਚੰਗਾ ਪਾ ਦਿਓਗੀ, ਠੀਕ ਹੈ। ਤੇ ਆਹ ਜਿਹੜਾ ਤੁਸੀਂ ਥਣ ਥੁਣ ਦੀ ਕੰਡੀਸ਼ਨ ਵੇਖ ਲਓ, ਠੀਕ ਆ ਜੀ। ਅਜੇ ਬਿਲਕੁਲ ਤਿੱਪਣ ਤੇ ਸ਼ਹਿਦ ਆਉਂਦਾ ਵੀਰ ਤਾਂ ਬੌਲਾ ਨਹੀਂ ਭੰਨਿਆਗਾ, ਇਸ ਕਰਕੇ 10 ਕੁ ਦਿਨ ਜਿਹੜਾ ਆਪਾਂ ਆਈਡੀਆ ਲਾ ਸਕਦੇ ਵੀ 10 ਦਿਨਾਂ 'ਚ ਖੁੱਲ੍ਹੇ ਡੁੱਲੇ ਲੈ ਜਾਓ।
ਬਾਕੀ ਸੰਧੂ ਸਾਹਿਬ ਮਾਨਤਾਨ ਆਪਾਂ ਕਰਾਂਗੇ ਜੀ।
ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ, ਦੱਸੇਗਾ ਰੇਟ ਦੇ ਵਿੱਚੋਂ। ਅੱਗੇ ਆਪਣੇ ਕੋਲ ਆ ਗਈ ਆ ਮੱਝ ਜੀ।
ਸੰਧੂ ਸਾਹਿਬ ਇਹ ਵੀ ਦੂਜੇ ਸੂਏ ਹੀ ਆ, ਇਹ ਪੱਕ ਕੇ ਬਣੀ ਸੀ ਉਹਨਾਂ ਦੇ ਮੁਤਾਬਕ।
ਅੱਛਾ ਅੱਛਾ ਜੀ,
ਹਾਈਟ ਫੁੱਲ ਆ ਇਹਦੀ। ਬਾਕੀ ਇਹਦਾ ਵੀ ਸਮਾਂ ਜਿਹੜਾ ਕਰੀਬ ਹਫ਼ਤਾ ਲਗਭਗ ਹੈਗਾ ਹਜੇ।
ਹਾਂ ਅੱਛਾ ਜੀ।
ਟਿੱਪਣ ਇਹ ਵੀ ਬਹੁਤ ਵਧੀਆ ਜੀ।
ਲਓ ਵੀ ਦੋਸਤੋ, ਵੀਰਾਂ ਦਾ ਵੀ ਥੋੜਾ ਜਿਹਾ ਪੱਕ ਕੇ ਬਣੀ ਆ, ਠੀਕ ਹੈ ਜੀ, ਤਾਂ ਮਹਿਸੂਸ ਹੋਊਗੀ ਬੇਸ਼ੱਕ ਜਦੋਂ ਕੋਈ ਇੱਕ ਅੱਧਾ ਸਾਲ ਵਿੱਚ ਪਸ਼ੂ ਦੱਬਾ ਮਾਰ ਜੇ ਲੱਗਣ ਬਣਨ ਲੱਗਿਆ ਤੇ ਉਹਦੇ ਉਹ ਵੀ ਸੂਬੇ ਦੇ ਵਿੱਚ ਵੈਸੇ ਗਿਣਿਆ ਜਾਂਦਾ। ਫਿਲਹਾਲ ਦੂਜਾ ਸੂਆ ਜਿਹੜਾ ਇਸ ਮੱਝ ਨੇ ਸੂਣਾ ਹੈਗਾ, ਠੀਕ ਹੈ ਜੀ। ਤੇ ਬਾਕੀ ਹਾਈਟ ਉੱਚੀ ਆ ਪੂਰੀ ਤੇ ਵਜਨ ਵੁਜਨ ਜਿਹੜਾ ਦੋਸਤੋ ਪੂਰਾ ਹੈਗਾ, ਠੀਕ ਆ। ਤੇ ਨੀਲੀ ਦੇ ਵਿੱਚ ਪੈਂਦੀ ਆ। ਮਾਰਕਿੰਗ ਤੁਸੀਂ ਵੇਖੋਗੇ ਤੇ ਬਿਲਕੁਲ ਮਗਰਲੇ ਪੈਰ ਧੋਤੇ ਆ, ਪੂਛ ਉੱਪਰ ਤੱਕ ਵਾਈਟ, ਪਤਲਾ ਪਿੰਡਾ ਹੈਗਾ ਬਿਲਕੁਲ ਤੁਸੀਂ ਵੇਖੋਗੇ, ਠੀਕ ਆ ਜੀ। ਹਰਵੇਲ ਬਾਈ ਦਿਨ ਕਿੰਨੇ ਕੁ ਕੱਢਦੀ ਆ?
ਆਹ ਸੰਧੂ ਸਾਹਿਬ ਹਫ਼ਤਾ ਲਗਭਗ ਕੱਢਦੀ ਆ ਇਹ।
ਹਾਂ ਜੀ,
ਬਾਕੀ ਬਿਲਕੁਲ ਵੇਖੋ ਲਾਲ ਕੋਲੀਆਂ ਇਹਦੀਆਂ,
ਹਾਂ ਹਾਂ
ਨੀਲੀ ਅੱਖ ਆ ਪੂਰੀ।
ਠੀਕ ਆ ਜੀ। ਤੇ ਬਿੱਲੀ ਮਣਕੀ ਆਖਾ ਦੋਸਤੋ, ਠੀਕ ਆ। ਤੇ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਟੇਢਾ ਕੱਟ ਇੱਕ ਪਾਸੇ ਆਉਂਦੇ ਆਉਂਦੇ ਬਿਲਕੁਲ ਟੁੱਟ ਜਾਂਦਾ, ਠੀਕ ਆ ਜੀ। ਜਿਵੇਂ ਟੇਢੇ ਕੱਟ ਦੇ ਵਿੱਚ ਆਪਾਂ ਨਾਰਮਲੀ ਝੋਟੀਆਂ ਦੇਖਦੇ ਆ ਨੀਲੀ ਰਾਵੀ ਦੀਆਂ, ਤੇ ਕੱਟ ਆਉਂਦੇ ਆਉਂਦੇ ਬਿਲਕੁਲ ਬੱਗੀ ਮੁੱਛ ਨਾਸ। ਇਹ ਜਿਹੜੀ ਦੋਸਤੋ ਮੋਟੇ ਮੋਟੇ ਜਿਹੜੇ ਫੰਕਸ਼ਨ ਆ, ਮੋਟੀਆਂ ਮੋਟੀਆਂ ਨਿਸ਼ਾਨੀਆਂ ਇਸ ਝੋਟੀ ਦੇ ਵਿੱਚ, ਠੀਕ ਹੈ, ਇਸ ਮੱਝ ਦੇ ਵਿੱਚ। ਆ ਲਓ ਜੀ,
ਬਾਕੀ ਸੰਧੂ ਸਾਹਿਬ ਉਮੀਦ ਆਪਾਂ ਇਹਦੇ ਤੋਂ ਵੀ 13-14 ਦੀ ਕਰ ਸਕਦੇ।
ਲਓ ਜੀ,
ਹਾਈਟ ਫੁੱਲ, ਕਿਸੇ ਗੱਲੋਂ ਕੁਛ ਨਹੀਂ ਆ।
ਠੀਕ ਹੈ ਜੀ। ਬਾਕੀ ਬਾਈ ਰਵੇਲ ਸਿੰਘ ਕਹਿੰਦਾ ਵੀ ਚੰਗੀ ਉਮੀਦ ਆ ਦੋਸਤੋ। ਵੇਖੋ ਥਣ ਥੁਣ ਦੀ ਲੰਬਾਈ ਵੇਖ ਸਕਦੇ ਹੋ, ਸਾਈਜ਼ ਵੇਖ ਸਕਦੇ ਥਣ ਦਾ,
ਬਾਕੀ ਸੰਧੂ ਸਾਹਿਬ ਥੋੜਾ ਸਮਾਂ ਘੱਟ, ਨਹੀਂ ਤਾਂ ਆਪਾਂ ਤਿੱਪ ਕੇ ਦਿਖਾਉਣੀ ਸੀ। ਤਿੱਪਣ ਬਹੁਤ ਵਧੀਆ ਜੀ।
ਬਿਲਕੁਲ ਜੀ।
ਠੀਕ। ਹਰਵੇਲ ਭਾਈ, ਕੀ ਲੈਣ ਦੇਣ ਫਿਰ ਇਹਦਾ ਕੀਤਾ?
ਆ ਸੰਧੂ ਸਾਹਿਬ, ਇਹਦਾ ਮੁੱਲ 80,000 ਰੁਪਈਆ, ਉਹਦੇ 'ਚ ਆਪਾਂ ਮਾਨਤਾਨ ਕਰਾਂਗੇ।
80 ਚੋਂ ਦੁੱਧ ਚਵਾ ਦੂ 12 ਲੀਟਰ?
ਬਿਲਕੁਲ ਮੈਨੂੰ ਚਵਾਉਣਾ ਚਾਹੀਦਾ ਸੰਧੂ ਸਾਹਿਬ, ਕੋਈ ਸ਼ੱਕ ਤਾਂ ਹੈ ਨਹੀਂ ਨਾ, ਆਪਾਂ ਵੇਖੀਏ weight ਵੱਲੋਂ ਨਾ ਕੱਦ ਵੱਲੋਂ ਪੂਰੀ ਆ।
ਨਹੀਂ, ਸਾਰੇ ਪਾਸੇ ਪੂਰੀ ਆ। ਚਲੋ ਚੰਗੀ ਸੇਵਾ ਹੋਈ, ਅੱਗੋਂ ਸੇਵਾ ਵਾਲੇ ਪਾਸੋਂ ਕਮੀ ਨਾ ਰਵੇ। ਬਾਕੀ ਮੱਝ ਦੋਸਤੋ ਚੰਗਾ ਮਿਲਕ ਪਾ ਦੂਗੀ, ਠੀਕ ਹੈ। ਬਿਲਕੁਲ ਪਤਲੇ ਪਿੰਡੇ ਦੀ ਮੱਝ ਆ, ਨੀਲੀ ਦੀ।
78,000 ਦੀ ਸੰਧੂ ਸਾਹਿਬ ਦੇ ਦਾਂਗੇ ਆਪਾਂ।
78,000 ਦੀ ਲੈਣ ਦੇਣ, ਹਾਂ ਨਾ ਜਿਹੜੀ।
ਹਾਂ ਨਾ
ਲਓ ਜੀ, ਅਗਲੀ ਮੱਝ ਕੱਢਿਓ ਬਾਹਰ ਜੀ।
ਸੰਧੂ ਸਾਹਿਬ, ਇਹ ਬਿਲਕੁਲ ਸੰਧੂ ਸਾਹਿਬ ਢੇਲੀ, ਸਿੰਗ ਹਿਲਦੇ ਆ।
ਇਹ ਢੇਲੀ ਆ ਗਈ ਕਿ ਮੀਣੀ ਹੈ ਜੀ?
ਨਹੀਂ ਨਹੀਂ, ਬਿਲਕੁਲ ਜੀ
ਮੀਣੀ ਹੋ ਗਈ ਫਿਰ ਤਾਂ ਜੀ। ਲਓ ਜੀ, ਮੀਣੀ ਮੱਝ ਦੋਸਤੋ ਅਗਲੀ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ। ਬਾਕੀ ਮੱਝ ਦਾ ਬਾਡੀ ਬਣਤਰ ਦੋਸਤੋ ਤੁਸੀਂ ਵੇਖ ਸਕਦੇ ਜੀ, ਠੀਕ ਆ। ਮੱਝ ਵੈਸੇ ਚੰਗੀ ਆ, ਠੀਕ ਆ ਜੀ। ਬਹੁਤੇ ਵੀਰ ਜਦੋਂ ਇੱਕ ਖਵਾਇਸ਼ ਹੁੰਦੀ ਹੈ ਦੋਸਤੋ ਮੀਣੀ ਮੱਝ ਖਰੀਦਣ ਦੀ, ਠੀਕ ਆ ਜੀ, ਤੇ ਉਹ ਤੁਸੀਂ ਪੂਰੀ ਕਰ ਸਕਦੇ ਜੇ। ਬਾਕੀ ਸੇਵਾ ਥੋੜੀ ਜਿਹੀ ਵੱਧ ਕਰ ਲਓਗੇ ਦੋਸਤੋ, ਮੱਝ ਜਿਹੜਾ ਵੀਰ ਅੱਗੇ ਥੋੜੀ ਰਾਜੀ ਕਰ ਲੂ। ਕਈ ਵਾਰ ਦੋਸਤੋ ਪਸ਼ੂ ਨਿਕਲਦਾ ਵਪਾਰ ਦੀ ਲਾਈਨ ਆ, ਠੀਕ, ਕਈ ਵਾਰ ਘੱਟ ਸਾਂਭ ਸੰਭਾਲ ਵਾਲੇ ਘਰੋਂ ਵੀ ਪਸ਼ੂ ਨਿਕਲਦਾ, ਠੀਕ ਹੈ ਜੀ।
ਸੰਧੂ ਸਾਹਿਬ। ਇਹ ਸੰਧੂ ਸਾਹਿਬ ਸੋਨੇ ਤੇ ਸੁਹਾਗਾ, ਇੱਕ ਪਾਸੇ ਨੀਲੀ ਦੂਜੇ ਪਾਸੇ ਮੀਣੀ, ਤਾਂ ਕਿਸੇ ਗੱਲੋਂ ਘੁੱਸੀ ਨਹੀਂ, ਬਸ ਘੁੱਸੀ ਇੱਕ ਗੱਲੋਂ ਆ, ਇਹਦੇ ਵਿੱਚ ਇੱਕ ਕਮੀ ਆ ਜਿਹੜਾ ਬਸ ਇੱਥੇ ਚੰਮ ਥੋੜਾ ਜਿਹਾ ਘੱਟ ਆ।
ਹਾਂ ਹਾਂ ਥੋੜੀ, ਹਾਂ ਬਿਲਕੁਲ।
ਦੁੱਧ 12 ਲੀਟਰ ਦੀ ਚਵਾਈ ਕਰਾਊਗੀ, ਤਾਂ 15 ਦਿਨ ਦੀ ਇਹ ਕੱਚੀ ਆ।
ਅੱਛਾ ਜੀ,
ਹਾਂ, 12 ਤੋਂ 15 ਦਿਨ।
ਠੀਕ ਹੈ ਜੀ। ਤੇ ਆ ਫੇਸ ਦਿਖਾਇਓ ਭਾਈ ਹਰਵੇਲ ਸਿੰਘ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈ। ਇਹ ਅਸਲ 'ਚ ਦੋਸਤੋ ਮੀਣੀ ਆ, ਠੀਕ ਹੈ ਜੀ, ਨੀਲੀ ਰਾਵੀ ਮੀਣੀ, ਠੀਕ ਹੈ ਜੀ।
ਬਾਕੀ ਠੰਡੀ ਸੀਲ ਬਹੁਤ ਜ਼ਿਆਦਾ,
ਦੋਵੇਂ ਸਿੰਗ ਹਿੱਲਦੇ ਆ ਬਿਲਕੁਲ, ਆ ਤੁਸੀਂ ਵੇਖ ਸਕਦੇ ਜੇ। ਅੱਖ ਬਿੱਲੀ ਮਨਕਣੀ ਅੱਖ ਆ, ਤੇ ਇਹੋ ਜਿਹੀ ਕੁਆਲਿਟੀ ਮੈਨੂੰ ਤਾਂ ਵੀ ਹਰਵੇਲ ਬੱਚੇ ਲੈਣ ਦੇ ਵਿੱਚ ਵੀ ਇਹ ਬਹੁਤ ਵੱਡਾ ਯੋਗਦਾਨ, ਚੰਗੇ ਬੱਚੇ ਪਾਉਗੇ।
ਫਿਰ ਸੀਲ ਸਾਊ ਆ, ਠੰਡੀ ਯੋਗਦਾਨ ਪਾਊਗੀ ਸੰਧੂ ਸਾਹਿਬ, ਕਿਸੇ ਗੱਲੋਂ ਘੁੱਸੀ ਨਹੀਂ ਹੈ। ਬਾਕੀ ਆਪਾਂ ਪਿਛਲੀ ਵਾਰ ਦੇਖੀ ਹੋਈ ਮੱਝ ਆ, ਮੈਂ ਆਪਣੇ ਪਿੰਡ ਤੋਂ ਲਈ ਆ।
ਠੀਕ ਹੈ ਜੀ।
ਹਾਂਜੀ
ਲਓ ਜੀ, ਬਾਕੀ ਮੱਝ ਦੀ ਬਣਤਰ ਬਹੁਤ ਸੋਹਣੀ ਹੈ ਦੋਸਤੋ, ਦਿੱਖ ਬਹੁਤ ਖੂਬਸੂਰਤ ਆ, ਠੀਕ ਆ। ਬਿਊਟੀ ਦੇ ਵਿੱਚ ਵੀ ਤੁਸੀਂ ਵੇਖੋਗੇ ਤੇ ਬਿਲਕੁਲ ਇੱਕ ਆਕਰਸ਼ਕ ਜਿਹੀ ਚੀਜ਼ ਆ ਵੀ ਬੱਚੇ ਜਿਹੜੇ ਵੀਰ ਕੇ ਨੀਲੀ ਰਾਵੀ ਦੇ ਲੈਣੇ ਚਾਹੁੰਦੇ, ਚੰਗੇ ਚੰਗੇ ਸੀਮਨ ਯੂਜ਼ ਕਰਕੇ ਬੱਚੇ ਵਧੀਆ ਪਾਊਗੀ। ਬਾਕੀ ਗੱਲਾਂ ਬਾਅਦ ਦੀਆਂ ਦੋਸਤੋ।
ਬਾਕੀ ਸੰਧੂ ਸਾਹਿਬ ਦੁੱਧ ਵੀ ਇਹਦੇ ਥੱਲੇ 12 ਲੀਟਰ, ਕੋਈ ਇਹੋ ਜਿਹਾ ਸ਼ੱਕ ਨਹੀਂ ਆ ਕਿ ਨਹੀਂ ਆ, ਬਸ ਅਜੇ ਥੋੜੀ ਕੱਚੀ ਆ 15 ਦਿਨ ਦੀ, ਚੋਣ ਵੀ ਪੋਲੀ, ਕੋਈ ਚੀਜ਼ ਨਹੀਂ ਇਹੋ ਜਿਹੀ ਪ੍ਰੋਬਲਮ ਹੀ ਨਹੀਂ ਹੈਗੀ ਇਹਨੂੰ।
ਅੱਛਾ ਜੀ, ਠੀਕ ਹੈ ਜੀ। ਬਾਕੀ ਕਿਸੇ ਤਰ੍ਹਾਂ ਦੀ ਕੋਈ ਭਾਰ ਪਿੱਛੇ ਥਣਾਂ ਦੀ? ਠੀਕ ਹੈ ਜੀ। ਲਓ ਵੀ ਦੋਸਤੋ, ਥਣ ਪ੍ਰੋਪਰ ਚਾਰੇ ਥਣ ਬਿਲਕੁਲ ਤਿੱਪਣ ਇੱਕ ਨੰਬਰ, ਠੀਕ ਹੈ ਜੀ।
ਧੂਮੀ ਪੂਛ ਆ ਬਿਲਕੁਲ ਥੱਲੇ ਲੱਗਦੀ।
ਤੇ ਥੋੜਾ ਜਿਹਾ ਕਈ ਵਾਰ ਮੈਂ ਪਹਿਲਾਂ ਕਿਹਾ ਵੀ ਕਈ ਵਾਰ ਦਰਮਿਆਨੀ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦਾ, ਤੇ ਹਾਈਟ ਕੱਦ ਪੂਰਾ, ਠੀਕ ਹੈ ਜੀ, ਪਤਲੇ ਪਿੰਡੇ ਦੀ ਆ।
ਬਾਕੀ ਹਾਈਟ ਕੱਦ ਵੱਲੋਂ ਕੋਈ ਕਮੀ ਨਹੀਂ ਆ।
ਬਾਕੀ ਥਣ ਤੁਸੀਂ ਆ ਵੇਖੋ ਇੱਕ ਵਾਰੀ, ਆਹ ਦੇਖੋ ਜੀ, ਹਰਵੇਲ ਸਿੰਘ, ਕੀ ਮੁੱਲ ਕਰਦੇ ਦਾ?
ਸੰਧੂ ਸਾਹਿਬ ਮੁੱਲ ਸੰਧੂ ਸਾਹਿਬ 66,500 ਚੋਂ ਮਾਨਤਾਨ ਕਰ ਦਾਂਗੇ।
66,500 ਤੋਂ।
ਬਿਲਕੁਲ ਜੀ ਸੰਧੂ ਸਾਹਿਬ, ਆਹ ਤਾਂ ਸੋਨੇ ਤੇ ਸੁਹਾਗਾ, ਹਰ ਇੱਕ ਪਾਸੇ ਪੂਰੀ ਆ, ਮੀਣੀ ਵੀ ਆ, ਨੀਲੀ ਵੀ ਆ।
ਆਹ
ਤਾਂ
ਲਓ ਜੀ, ਸਾਰੀਆਂ ਖੂਬੀਆਂ ਵੀਰ ਹਰਵੇਲ ਨੇ ਵੀ ਗਿਣਾਤੀਆਂ ਤੇ ਮੱਝ ਦੇ ਵਿੱਚ ਵੀ ਦੋਸਤੋ ਪੂਰੀਆਂ ਖੂਬੀਆਂ ਨੇ, ਠੀਕ ਹੈ ਜੀ। ਤੇ ਨੀਲੀ ਦੀ ਆ, ਮੀਣੀ ਆ, ਪੂਰੀ ਤਸੱਲੀ ਕਰ ਸਕਦੇ ਜੇ, ਘਰ ਆਣ ਕੇ ਵੇਖ ਸਕਦੇ ਜੇ, ਟਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਕ ਹੋਰ ਅਗਲੀ ਤੁਹਾਨੂੰ ਮੱਝ ਦਿਖਾਉਣੇ ਆ।
ਸੰਧੂ ਸਾਹਿਬ ਬਿਲਕੁਲ ਮੋਹਰਾ ਦੀ ਮੱਝ ਆ, ਫੁੱਲ ਹਾਈਟ ਦੇ ਵਿੱਚ ਆ, ਤੀਜੇ ਸੂਏ ਚੱਲਣ ਦੀ ਆ।
ਆਹ ਲਓ। ਆਹ
ਅੱਜ 35-40 ਦਿਨ ਦਾ ਇਹਦਾ ਸੂਆ ਹੋ ਗਿਆ, ਬੱਚਾ ਮਰਿਆ।
ਅੱਛਾ ਅੱਛਾ ਜੀ, 35-40 ਦਿਨ ਹੋ ਗਏ ਬੱਚਾ ਮਰਿਆ ਜੀ।
ਹਾਂਜੀ, 9 ਕਿਲੋ ਦੁੱਧ ਆ।
ਠੀਕ ਹੈ ਜੀ।
ਤਾਂ ਪਹਾੜਾ ਇੱਕ ਟਾਈਮ ਪਹਾੜਾ, ਇੱਕ ਟਾਈਮ ਟੀਕਾ।
ਇੱਕ ਟਾਈਮ ਪਹਾੜਾ ਦੋਸਤੋ, ਇੱਕ ਟਾਈਮ ਟੀਕੇ ਤੇ ਮਿਲਦੀ ਆ, ਠੀਕ ਹੈ ਜੀ। ਤੇ 9 ਕਿਲੋ ਦੁੱਧ, ਤੀਜਾ ਸੂਆ, 45 ਕੁ 40 ਕੁ ਦਿਨਾਂ ਦੀ ਸੂਈ ਆ, ਠੀਕ ਹੈ, 35 ਤੋਂ 40 ਦਿਨਾਂ ਦੀ ਸੂਈ। ਹਾਈਟ ਸੋਹਣੀ ਆ, ਰਾਜੀ ਆ, ਵਜਨ ਵੁਜਨ ਪੂਰਾ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ, ਬਿਨ ਬੱਚਿਓਂ ਆ। ਬਾਕੀ ਸੂਆ ਉੱਚੇ ਦੀ ਗੱਲ ਕਰ ਲਈਏ ਤੇ ਬਿਲਕੁਲ 35 ਤੋਂ 40 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਠੀਕ ਹੈ।
ਬਿਲਕੁਲ ਪ੍ਰੂਫ ਨਾਲ ਦੇਵਾਂਗੇ, ਜਿਸ ਦਿਨ ਸੂਈ ਆ, ਬੱਚਾ ਮਰਿਆ, ਸਾਰਾ ਕੁਝ
ਹਾਂ ਆਹ ਲਓ ਜੀ, ਹਾਈਟ ਪੂਰੀ ਆ ਤੇ 9 ਕਿਲੋ ਜਿਹੜਾ ਬਿਲਕੁਲ ਉਹ ਨਾ ਵੀ ਦੁੱਧ ਬਾਲਟੀ 'ਚ ਪੈਂਦਾ।
ਫੁੱਲ ਹਾਈਟ ਦੇ ਵਿੱਚ ਆ। ਬਿਲਕੁਲ 9 ਕਿਲੋ ਜਿਹੜਾ 2 ਟਾਈਮ 3 ਟਾਈਮ ਅਗਲਾ ਚੁਆਈ ਕਰਕੇ ਆਪਣੀ ਲਿਜਾ ਸਕਦਾ।
ਠੀਕ ਹੈ ਜੀ। ਤੇ ਮੱਝ ਪੂਰੇ ਵਜਨ ਵੁਜਨ ਵਾਲੀ ਆ ਦੋਸਤੋ, ਠੀਕ ਆ, ਤੀਜਾ ਸੂਆ ਸੂਈ ਆ। ਤੇ ਨਾਰਮਲੀ ਆਪਾਂ ਮਹੀਨੇ ਦੇ ਏੜ ਗੇੜ ਕੋਈ ਸਵਾ ਮਹੀਨਾ ਬਿਲਕੁਲ ਆਪਾਂ ਤਾਜ਼ੇ ਜਿਹੇ ਪਸ਼ੂ ਵੈਸੇ ਗਿਣ ਲੈਂਦੇ ਮਹੀਨੇ ਦੇ ਏੜ ਗੇੜ ਵੀ।
ਬਾਕੀ ਸੰਧੂ ਸਾਹਿਬ ਜੇ ਆਪਾਂ ਗੱਲ ਕਰੀਏ ਤਾਂ ਜੇ 2 ਨੰਬਰ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਆਪਾਂ ਵੱਢਣ ਵਾਲਿਆਂ ਨੂੰ ਜਾਂ ਹਨਾ ਪਸ਼ੂ ਦਿੰਦੇ ਆ, ਤਾਂ ਸੰਧੂ ਸਾਹਿਬ ਇੰਨੇ ਵਜਨ ਵਾਲਾ 40,000 ਤੋਂ ਘੱਟ ਤਾਂ ਉਹ ਵੀ ਨਹੀਂ ਮਤਲਬ ਜਾਂਦਾ।
ਹਾਂ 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 ਹਾਂ
ਤਾਂ ਸੰਧੂ ਸਾਹਿਬ ਇਹਦੇ ਥੱਲੇ 9 ਕਿਲੋ ਦੁੱਧ ਹੋਣ ਦੇ ਬਾਵਜੂਦ ਵੀ 45,000 ਦੇ ਵਿੱਚ ਲੈ ਦੇ ਕਰਾਂਗੇ।
ਹੂੰ ਲਓ ਜੀ, 45,000 ਦੀ ਤੁਹਾਨੂੰ ਦੋਸਤੋ ਇਹ ਮੱਝ ਮਿਲ ਜੂਗੀ। 9 ਕਿਲੋ ਦੁੱਧ ਆ, ਧਾਰਾਂ ਦੀ ਥਣਾਂ ਦੀ ਬਿਲਕੁਲ ਇੱਕ ਨੰਬਰ ਆ, ਪਾਸ ਆ, ਕੋਈ ਬਾਤ ਘੱਟ ਨਹੀਂ ਮਿਲੂਗੀ, ਠੀਕ ਹੈ ਜੀ। ਬਰਾਬਰ ਦੇ ਥਣ ਆ, ਬਰਾਬਰ ਦਾ ਚਵਾ ਹੈ ਜੀ, ਠੀਕ ਆ। ਤੇ ਬਾਕੀ ਚਵਾ ਪਸਮਾ ਜਿਹੜਾ ਤੁਸੀਂ ਵੀ ਆਪਦਾ ਕਰਕੇ ਵੇਖ ਸਕਦੇ ਜੇ। ਇੱਕ ਟਾਈਮ ਟੀਕਾ, ਇੱਕ ਟਾਈਮ ਪਹਾੜਾ। ਕਈ ਵਾਰ ਵੀਰ ਪਹੁੰਚ ਕੇ ਇੱਥੇ ਉਹ ਚੀਜ਼ ਪਰਫਾਰਮ ਕਰਨੀ ਹੁੰਦੀ ਹੈ ਤੇ ਬਾਅਦ ਵਿੱਚ ਫੇਰ ਉੱਥੇ ਆ ਜਾਂਦੇ ਵੀ ਤੁਸੀਂ ਟੀਕਾ ਨਹੀਂ ਦੱਸਿਆ ਜਾਂ ਪਹਾੜਾ, ਠੀਕ ਆ। ਵੀ ਮੇਰਾ ਵੀਰ ਪਹਿਲਾਂ ਗੌਰ ਕਰ ਲਿਓ ਵੀ ਇੱਕ ਟਾਈਮ ਟੀਕਾ, ਇੱਕ ਟਾਈਮ ਪਹਾੜਾ ਚਾਟ ਤੇ ਮਿਲਦੀ ਆ। ਤੁਸੀਂ ਹਿੰਮਤ ਕਰੋਗੇ ਦੋਸਤੋ ਭਾਵੇਂ ਦੋਵੇਂ ਟਾਈਮ ਪਹਾੜੇ ਚਾਟ ਤੇ ਕਰ ਲਿਓ, ਠੀਕ ਹੈ ਜੀ।
ਬਿਲਕੁਲ ਸੰਧੂ ਸਾਹਿਬ, ਅਜੇ ਬੱਚਾ ਮਰੇ ਨੂੰ ਵੀ ਕੋਈ 7-8 ਦਿਨ ਤਾਂ ਹੋ ਸਕਦਾ ਦੋਨੇ ਟਾਈਮ ਹੀ ਪਹਾੜੇ ਤੇ ਆ ਜਾਏ।
ਹਾਂ ਤੇ ਹਾਂ ਨਾ ਬਾਈ ਹਰਵੇਲ, 45 ਦੀ ਕਿੰਨੇ ਦੀ?
45 ਦੀ ਹਾਂ ਨਾ ਜੀ, ਛੋੜ ਹੋਊਗੀ ਇਹਦੇ 'ਚ।
ਠੀਕ ਹੈ ਜੀ। ਤੇ ਪਸ਼ੂ ਅੱਜ ਆਪਣੇ ਕੋਲ ਆ ਸੀਗੇ, ਨੰਬਰ ਬੋਲ ਦਈਏ ਬਾਈ ਹਰਵੇਲ ਸਿੰਘ।
ਇਹੀ ਚਾਰੇ ਪਸ਼ੂ ਆ। 9903682025, 9906382025।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਤਿੰਨ ਮੱਝਾਂ ਤੁਹਾਨੂੰ ਆਪਾਂ ਦਿਖਾਤੀਆਂ ਦੋਸਤੋ, ਠੀਕ ਆ ਜੀ। ਬਿਲਕੁਲ ਤਿਆਰੀ ਤੇ ਨੇ ਗੱਭਣ। ਇੱਕ ਮੱਝ ਜਿਹੜੀ ਬਿਲਕੁਲ ਸੂਈ ਸਵਾਈ ਆ 35 ਤੋਂ 40 ਦਿਨਾਂ ਦੀ, ਠੀਕ ਆ। ਇਹ ਵੀ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ, ਠੀਕ ਆ ਜੀ। ਬਾਕੀ ਜਿਹੜਾ ਪਸ਼ੂ ਪਸੰਦ ਆਊਗਾ ਆਪਣਾ ਹੱਕ ਸਮਝ ਕੇ ਤਸੱਲੀ ਕਰ ਸਕਦੇ ਜੇ ਪਿੰਡ ਜੋੜ ਸਿੰਘ ਵਾਲੇ ਪਹੁੰਚ ਕੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।